ਦੋਸਤੋ, ਅੱਜ ਦੇ ਟਾਈਮ ਵਿੱਚ ਸਭ ਤੋਂ ਜ਼ਿਆਦਾ ਟ੍ਰੈਂਡ ਵਿੱਚ ਚੱਲਣ ਵਾਲੀ ਐਵੇਂ ਦੀਆਂ 3D profile photo ਤੁਸੀਂ ਬਹੁਤ ਸੌਖੇ ਤਰੀਕੇ ਨਾਲ ਕ੍ਰੀਏਟ ਕਰ ਸਕਦੇ ਹੋ ਆਪਣੇ YouTube channel ਲਈ, ਆਪਣੇ Facebook Page ਲਈ ਜਾਂ ਪ੍ਰੋਫਾਈਲ ਲਈ ਜਾਂ ਫਿਰ Instagram account ਲਈ। ਬਹੁਤ ਸੌਖਾ ਤਰੀਕਾ ਜੀ, ਸਿਰਫ 1 ਮਿੰਟ ਦਾ ਕੰਮ ਆ, ਤੁਸੀਂ ਬਹੁਤ ਸੌਖੇ ਤਰੀਕੇ ਨਾਲ ਕ੍ਰੀਏਟ ਕਰ ਸਕਦੇ ਹੋ। ਕਰਨੀਆਂ ਕਿਵੇਂ ਨੇ, ਆਓ ਵੀ ਦੱਸ ਦਿੰਦੇ। ਜਿਨ੍ਹਾਂ ਨੇ ਹਾਲੇ ਤੱਕ ਸਾਨੂੰ ਫੋਲੋ ਨਹੀਂ ਕੀਤਾ, ਫੋਲੋ ਕਰ ਲਓ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਆਓ ਜੀ, ਵੀਡੀਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਆਪਣੇ ਫੋਨ ਦੇ ਪਲੇ ਸਟੋਰ ਵਿੱਚ ਜਾਣਾ। ਪਲੇ ਸਟੋਰ ਵਿੱਚ ਜਾ ਕੇ ਇੱਥੇ ਬਿੰਗ ਨਾਮ ਦਾ ਇੱਕ ਐਪ ਆ, ਉਹਨੂੰ ਜਾ ਕੇ ਆਪਾਂ ਸਰਚ ਕਰਨਾ ਤੇ ਸਰਚ ਕਰਨ ਤੋਂ ਬਾਅਦ ਇਹਨੂੰ ਇੰਸਟਾਲ ਕਰ ਲਿਓ ਜੀ। ਮੈਂ ਪਹਿਲਾਂ ਕਰ ਰੱਖਿਆ, ਮੈਂ ਇਹਨੂੰ ਓਪਨ ਕਰਦਾ ਤੇ ਓਪਨ ਕਰਨ ਤੋਂ ਬਾਅਦ ਤੁਸੀਂ ਆਪਣਾ ਕਿਸੇ ਵੀ ਫੋਨ ਨੰਬਰ ਜਾਂ ਜੀਮੇਲ ਤੋਂ ਇਹਨੂੰ ਲੌਗਇਨ ਕਰ ਲਓ। ਲੌਗਇਨ ਕਰਨ ਤੋਂ ਬਾਅਦ ਇੱਥੇ ਤੁਸੀਂ ਦੇਖ ਸਕਦੇ ਹੋ, ਬਿੰਗ ਐਪ ਓਪਨ ਹੋਣ ਤੋਂ ਬਾਅਦ ਤੁਹਾਨੂੰ ਇੱਕ ਇੱਥੇ ਦਿਖਾਈ ਦਊਗਾ ਕਾਪੀ ਲੋਡ, ਇਹਦੇ ਉੱਤੇ ਜਾ ਕਲਿੱਕ ਕਰਨਾ। ਸਭ ਤੋਂ ਜਿਹੜਾ ਵਿਚਕਾਰ ਆ ਗਿਆ, ਇੱਥੇ ਕਲਿੱਕ ਕਰਨ ਤੋਂ ਬਾਅਦ ਨਾ ਇੱਥੇ ਆਸਕ ਮੀ ਆ ਗਿਆ ਲਿਖਿਆ ਹੋਇਆ, ਇਹਦੇ ਉੱਤੇ ਕਲਿੱਕ ਕਰਾਂਗੇ ਜੀ। ਕਲਿੱਕ ਕਰਕੇ ਆ ਜਿਹੜਾ ਟੈਕਸਟ ਲਿਖੇ ਹੋਏ ਨੇ, ਇਹ ਮੈਂ ਤੁਹਾਨੂੰ ਆਪਣੇ ਕਮੈਂਟ ਬਾਕਸ ਦੇ ਵਿੱਚ ਦੇ ਦੂੰਗਾ ਵੀਡੀਓ ਦੇ, ਉੱਥੋਂ ਤੁਸੀਂ ਕਾਪੀ ਕਰ ਸਕਦੇ ਹੋ ਤੇ ਕਾਪੀ ਕਰਕੇ ਐਵੇਂ ਹੀ ਪੇਸਟ ਕਰ ਸਕਦੇ ਹੋ। ਤੇ ਆਪਣਾ ਇੱਥੇ ਨਾਮ ਜਿਹੜਾ ਲਿਖਿਆ ਹੋਇਆ ਯੂਅਰ ਨੇਮ, ਇਹਦੇ ਵਿੱਚ ਆ ਕੇ ਤੁਸੀਂ ਆਪਣਾ ਨਾਮ ਭਰ ਸਕਦੇ ਹੋ। ਆਪਣਾ ਨਾਮ ਕੋਈ ਵੀ ਤੁਹਾਡੇ ਪੇਜ ਦਾ ਨਾਮ ਹੈ ਜਾਂ ਫਿਰ ਤੁਹਾਡੇ ਆਪਣਾ ਨਾਮ ਆ, ਉਹਨੂੰ ਤੁਸੀਂ ਇੱਥੇ ਜਾ ਕੇ ਉਹ ਨਾਮ ਨੂੰ ਉਹ ਕਰਕੇ ਤੇ ਦੁਬਾਰਾ ਨੈਕਸਟ ਕਰ ਦਿਓ ਤੇ ਤੁਸੀਂ ਦੇਖਿਓ ਕਿਵੇਂ 3D ਫੋਟੋਆਂ ਬਣ ਕੇ ਆ ਜਾਣਗੀਆਂ। ਆਪਾਂ ਦੇਖ ਰਹੇ ਹਾਂ ਜੀ, ਆਪਾਂ ਆਪਣੇ Facebook Page ਲਈ ਤਿਆਰ ਕਰਦੇ ਹਾਂ ਤੇ ਆ ਦੇਖੋ ਤੇ ਆਪਣੀਆਂ ਫੋਟੋਆਂ ਜਿਹੜੀਆਂ ਉਹ ਹੁਣੇ 1 ਮਿੰਟ ਦੇ ਵਿੱਚ ਬਣ ਕੇ ਤਿਆਰ ਹੋ ਜਾਣਗੇ ਜੀ। ਆ ਤੁਸੀਂ ਦੇਖ ਸਕਦੇ ਹੋ ਕਿੰਨੀਆਂ ਵਧੀਆ ਜੀ ਫੋਟੋਆਂ ਆਪਣੀਆਂ, ਚਾਰ ਚਾਰ ਫੋਟੋਆਂ ਕ੍ਰੀਏਟ ਹੋ ਕੇ ਆ ਜਾਂਦੀਆਂ ਨੇ। ਜਿਹੜੀ ਵੀ ਤੁਸੀਂ ਇਹ ਚੋਂ ਫੋਟੋ ਰੱਖਣੀ ਆ ਉਹ ਰੱਖ ਸਕਦੇ ਹੋ, ਜਿਹੜੀ ਤੁਹਾਨੂੰ ਪਸੰਦ ਆ ਉਹ ਰੱਖ ਸਕਦੇ ਹੋ, ਜਿਵੇਂ ਕਿ ਆਪਣੀਆਂ ਆ ਗਈਆਂ। ਤੇ ਇਹਨਾਂ ਨੂੰ ਡਾਊਨਲੋਡ ਕਰਨਾ ਬਹੁਤ ਸੌਖਾ ਜੀ। ਆਹ ਸਾਈਡ ਤੇ ਨਾ ਤਿੰਨ ਬਿੰਦੂ ਜਿਹੇ ਲੱਗੇ ਦੇਖ ਸਕਦੇ ਹੋ, ਇਹ ਤੇ ਕਲਿੱਕ ਕਰ ਦਿਓ। ਆਹ ਦੇਖੋ ਤੁਸੀਂ, ਡਾਊਨਲੋਡ ਕਰਨਾ ਵੀ ਆਪਾਂ ਨੂੰ ਇੱਥੇ ਸਾਹਮਣੇ ਆਪਸ਼ਨ ਆ ਗਈ ਤੇ ਇਹਦੇ ਉੱਤੇ ਕਲਿੱਕ ਕਰਕੇ ਆਪਾਂ ਡਾਊਨਲੋਡ ਕਰ ਸਕਦੇ ਜੀ। ਐਵੇਂ ਮੈਂ ਤੁਹਾਨੂੰ ਹੁਣ Instagram ਲਈ 3D profile photo ਬਣਾਉਣੀਆਂ ਦੱਸਦਾ ਜੀ ਕਿਵੇਂ ਬਣਾ ਸਕਦੇ ਹੋ। ਇਹੀ ਜਿਹੜਾ ਸੇਮ ਟੈਕਸਟ ਇਹਨੂੰ ਕਾਪੀ ਕਰਨਾ ਤੇ ਫਿਰ ਜਾ ਕੇ ਇਹਦੇ ਵਿੱਚ ਹੀ ਪੇਸਟ ਕਰਨਾ। ਪੇਸਟ ਕਰਨ ਤੋਂ ਬਾਅਦ ਨਾ ਇੱਥੇ ਜਾ ਕੇ ਇੱਥੇ Facebook ਲਿਖਿਆ ਹੋਇਆ ਉੱਪਰ, ਇਹ Facebook ਵਾਲੇ ਤੇ ਇਹਨੂੰ ਤੁਸੀਂ ਕੱਟ ਕੇ ਤੇ Instagram ਜਾਂ YouTube ਲਿਖ ਸਕਦੇ ਹੋ ਤੇ ਦੁਬਾਰਾ ਜਾ ਕੇ ਇੱਥੇ ਨੈਕਸਟ ਕਰ ਦਿਓ। ਤੇ ਹੁਣ ਦੇਖੋ ਤੁਸੀਂ ਆਪਣੀਆਂ Instagram account ਲਈ ਵੀ ਬਹੁਤ ਵਧੀਆ ਫੋਟੋਆਂ ਕ੍ਰੀਏਟ ਹੋ ਕੇ ਆ ਜਾਣਗੀਆਂ ਜੀ। ਜਿਵੇਂ ਕਿ ਚਾਰ ਚਾਰ ਫੋਟੋਆਂ ਇਹ ਦਿੰਦਾ, ਜਿਹੜੀ ਵੀ ਫੋਟੋ ਆਪਾਂ ਨੂੰ ਪਸੰਦ ਹੋਵੇ 3D ਉਹ ਆਪਾਂ ਰੱਖ ਸਕਦੇ ਹਾਂ, ਬਾਕੀ ਨੂੰ ਛੱਡ ਸਕਦੇ ਹਾਂ। ਆਹ ਦੇਖੋ, ਆਪਣੀ ਇੱਥੇ ਹੁਣ ਤਿਆਰ ਹੋਈ ਜਾਂਦੀਆਂ ਸਾਰੀਆਂ ਫੋਟੋਆਂ, ਇਹ ਚਾਰੇ ਫੋਟੋਆਂ ਬਣ ਕੇ ਆ ਜਾਣਗੀਆਂ। ਤੇ ਬਹੁਤ ਸੌਖਾ ਤਰੀਕਾ, ਜੇਕਰ ਤੁਸੀਂ ਵੀ 3D ਫੋਟੋਆਂ ਐਵੇਂ ਬਣਾ ਕੇ ਤੇ ਬਹੁਤ ਵਧੀਆ ਪ੍ਰੋਫਾਈਲ ਨੂੰ ਆਪਣੀ ਨੂੰ ਜਾਂ ਫਿਰ ਜਿਹੜਾ ਅਕਾਊਂਟ ਆ YouTube channel ਜਾਂ Instagram ਦਾ ਅਕਾਊਂਟ, ਉਹਨੂੰ ਬਣਾ ਸਕਦੇ ਹੋ ਜੀ, ਲੋਕਾਂ ਨੂੰ ਦਿਖਾ ਸਕਦੇ ਹੋ। ਆਹ ਦੇਖੋ, ਆਪਣੀਆਂ 3D ਦੇ ਵਿੱਚ ਫੋਟੋਆਂ ਬਣ ਕੇ ਤਿਆਰ ਹੋ ਗਈਆਂ। ਇਹਨਾਂ ਦੇ ਵਿੱਚੋਂ ਆਪਾਂ ਐਵੇਂ ਡਾਊਨਲੋਡ ਵੀ ਕਰ ਸਕਦੇ ਹਾਂ ਤੇ ਆਪਣੀ ਪ੍ਰੋਫਾਈਲ ਤੇ ਲਾ ਸਕਦੇ ਹਾਂ ਜੀ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਜ਼ਰੂਰ ਕਰ ਦਿਓ।